ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਸੋ ਅੱਜ ਮੈਂ ਬੱਚਿਆਂ ਦੀ ਡਿਮਾਂਡ ਤੇ ਭਠੂਰੇ ਬਣਾ ਰਹੀ ਸੀ, ਤਾਂ ਉਹਦੇ ਲਈ ਮੈਂ Maida ਤੇ ਆਟਾ ਦੋਨੋਂ ਚੀਜ਼ਾਂ ਯੂਜ਼ ਕੀਤੀਆਂ। ਸੋ ਪਹਿਲਾਂ Maida ਲਿੱਤਾ, ਫਿਰ ਆਟਾ ਪਾਇਆ, ਟੇਸਟ ਲਈ ਆਪਾਂ Salt ਪਾਇਆ, ice sugar ਪਾਈ, then ਆਪਾਂ half half spoon baking soda, baking powder ਪਾਇਆ ਅਤੇ ਉਹਦੇ ਵਿੱਚ ਮੈਂ ਹੋਮਮੇਡ curd ਪਾਇਆ ਜੋ ਬਿਲਕੁਲ ਨੋਰਮਲ ਟੈਂਪਰੇਚਰ 'ਤੇ ਸੀਗਾ। Curd ਪਾ ਕੇ ਆਪਾਂ ਇਹਦੇ ਵਿੱਚ soaked ਸੂਜੀ ਪਾਉਣੀ ਹੈ। ਸੂਜੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਡੋ ਤਿਆਰ ਕਰਨਾ ਇਹਦਾ। ਡੋ ਦਾ ਜਿਹੜਾ ਕੰਸਿਸਟੈਂਸੀ ਆ ਬਹੁਤ ਜ਼ਿਆਦਾ ਸੋਫਟ ਵੀ ਨਹੀਂ ਹੋਣੀ ਚਾਹੀਦੀ, ਲਿਕੁਇਡ ਵੀ ਨਹੀਂ ਹੋਣਾ ਚਾਹੀਦਾ ਅਤੇ ਬਹੁਤ ਜ਼ਿਆਦਾ ਹਾਰਡ ਵੀ ਨਹੀਂ ਹੋਣਾ ਚਾਹੀਦਾ। ਨੋਰਮਲ ਆਪਾਂ ਡੋ ਤਿਆਰ ਕਰ ਲੈਣਾ। ਹੁਣ ਮੈਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਰਹੀ ਹਾਂ। ਸਾਰੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਤਾਂ ਕਿ ਪਾਣੀ ਬਹੁਤ ਜ਼ਿਆਦਾ ਵੀ ਨਾ ਇੱਕ ਵਾਰੀ ਪੈ ਜਾਏ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਡੋ ਤਿਆਰ ਕਰ ਲਓ। ਚੰਗੀ ਤਰ੍ਹਾਂ ਇਹਨੂੰ ਆਟਾ ਗੁੰਨ ਕੇ ਰੱਖ ਲਓ। ਇਹਨੂੰ ਫਿਰ ਇੱਕ ਪਤੀਲੇ ਦੀ ਹੈਲਪ ਦੇ ਨਾਲ, ਜਿਹਦੇ ਨਾਲ ਤੁਸੀਂ ਇਹਨੂੰ ਢੱਕ ਦਿਓ ਕਿਸੇ ਚੀਜ਼ ਦੇ ਨਾਲ। ਸੋ ਦਸ ਤੋਂ ਪੰਦਰਾਂ ਮਿੰਟ ਲਈ ਇਹਨੂੰ ਪ੍ਰੋਪਰ ਰੈਸਟ ਦੇਣੀ ਹੈ। ਜਦੋਂ ਇਹਨੂੰ ਰੈਸਟ ਆ ਜਾਏ ਦਸ ਪੰਦਰਾਂ ਮਿੰਟ ਤੱਕ, ਫਿਰ ਆਪਾਂ ਇਹਨੂੰ ਫਿਰ ਤੋਂ ਮੁੱਕੀ ਲਗਾਉਣੀ ਸਟਾਰਟ ਕਰ ਦੇਣੀ ਹੈ। ਫਿਰ ਦੋ ਤਿੰਨ ਵਾਰੀ ਮੁੱਕੀ ਲਗਾ ਕੇ ਫਿਰ ਜਿਵੇਂ ਆਪਾਂ ਰੋਟੀ ਵੇਲਦੇ ਹਾਂ ਉਹ ਤਰ੍ਹਾਂ ਥੋੜ੍ਹਾ ਥੋੜ੍ਹਾ ਚਾਹੇ ਆਟਾ ਲੈ ਲਓ ਚਾਹੇ Maida ਲੈ ਲਓ, ਉਹਦੀ ਹੈਲਪ ਦੇ ਨਾਲ ਇਹਨੂੰ ਵੇਲ ਲਓ ਥੋੜ੍ਹਾ ਪਤਲਾ, ਥੋੜ੍ਹਾ ਜਿਹਾ ਪਤਲਾ ਵੇਲ ਕੇ ਅਤੇ ਇਹਨੂੰ ਫਿਰ ਗਰਮ ਤੇਲ ਦੇ ਵਿੱਚ ਤਲ ਲਓ। ਤੇਲ ਬਹੁਤ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ ਅਤੇ ਬਹੁਤ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ। ਮੀਡੀਅਮ ਤੋਂ ਥੋੜ੍ਹਾ ਹਾਈ ਫਲੇਮ ਤੱਕ ਰੱਖਣਾ, ਥੋੜ੍ਹਾ ਜਿਹਾ ਇਹਨੂੰ ਆਪਾਂ ਗਰਮ ਕਰਨਾ। ਫਿਰ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਹਿਲਾਉਂਦੇ ਹੋਏ ਸਾਰੇ ਭਠੂਰੇ ਤਿਆਰ ਕਰ ਲੈਣੇ ਆ। ਸੋ ਜੇ ਪਹਿਲਾ ਭਠੂਰਾ ਹਾਰਡ ਬਣਦਾ, ਥੋੜ੍ਹਾ ਪਿਆ ਰਹੇਗਾ, ਉਹ ਸੋਫਟ ਹੋ ਜਾਏਗਾ ਪੰਜ ਦਸ ਮਿੰਟ ਤੱਕ, ਪੰਜ ਦਸ ਮਿੰਟ ਤੋਂ ਵੀ ਪਹਿਲਾਂ ਉਹ ਸੋਫਟ ਹੋ ਜਾਣਾ। ਫਿਰ ਆਪਾਂ ਬਸ ਭਠੂਰੇ ਬਣ ਕੇ ਤਿਆਰ ਹੋ ਗਿਆ। ਸੋ ਘਰੇ ਬਣਾਓ, ਹੈਲਦੀ ਚੀਜ਼ ਹੈ, ਬਾਹਰ ਦਾ ਤਾਂ ਅੱਜ ਕੱਲ੍ਹ ਇੰਨੀ ਹਾਈਜੀਨਿਕ ਯੂਜ਼ ਨਹੀਂ ਕਰਦੇ, ਸੋ ਘਰੇ ਬਣਾ ਕੇ ਖਾਣੇ ਚਾਹੀਦੇ ਆ। ਸੋ ਦੇਖੋ ਬਹੁਤ ਸੋਫਟ ਭਠੂਰੇ ਬਣੇ ਸੀ, ਬਹੁਤ ਟੇਸਟੀ ਬਣੇ। ਸੋ ਬਣਾਓ ਤੇ ਵੀਡੀਓ ਚੰਗੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। Thank you.